ਸਤਿ ਸ੍ਰੀ ਅਕਾਲ। ਪਸ਼ੂ ਪਾਲਣ ਵਿਭਾਗ ਪੰਜਾਬ ਦਾ YouTube channel ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਡਾਕਟਰ ਹਰਦਿਲਬਰਪ੍ਰੀਤ ਸਿੰਘ, ਵੈਟਰਨਰੀ ਅਫੀਸਰ ਕੁੱਪ ਖੁਰਦ, ਸਵਾਗਤ ਕਰਦਾ ਹਾਂ ਜੀ। ਅੱਜ ਅਸੀਂ ਡਿਸਟ੍ਰਿਕਟ ਸੰਗਰੂਰ ਦੇ ਅਜਿਹੇ ਪ੍ਰਾਈਮ ਫਾਰਮਰਸ ਦੇ ਵਿੱਚੋਂ ਇੱਕ ਫਾਰਮਰ ਦੇ ਘਰ ਪਹੁੰਚੇ ਹਾਂ, ਜੋ ਕਿ ਆਪਣੀ ਯੂ ਐਸ ਏ the P R ਛੱਡ ਕੇ ਆਪਣੇ ਪੰਜਾਬ ਦੇ ਵਿੱਚ ਵਾਪਸ ਆ ਕੇ ਡੇਅਰੀ ਫਾਰਮਿੰਗ ਦਾ ਕੰਮ ਉਹਨਾਂ ਨੇ ਆਪਣਾ ਦੁਬਾਰਾ ਤੋਂ ਸ਼ੁਰੂ ਕੀਤਾ ਅਤੇ ਉਹ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚੋਂ ਰਿਟਾਇਰਡ ਮਾਸਟਰ ਵੀ ਹਨ ਜੀ। ਮੈਂ ਅੱਜ ਤੁਹਾਨੂੰ ਮਿਲਾਣ ਜਾ ਰਿਹਾ ਹਾਂ ਮਾਸਟਰ ਕਮਿੱਕਰ ਸਿੰਘ ਜੀ, ਜਿਨ੍ਹਾਂ ਦਾ ਕਿ ਪਿੰਡ ਅਕਬਰਪੁਰ ਛੰਨਾ, ਡਿਸਟ੍ਰਿਕਟ ਸੰਗਰੂਰ ਹੈ ਜੀ। ਮਾਸਟਰ ਕਮਿੱਕਰ ਸਿੰਘ ਜੀ, ਮੈਂ ਮਾਸਟਰ ਜੀ ਨੂੰ ਗੁਜ਼ਾਰਿਸ਼ ਕਰੂੰਗਾ ਕਿ ਆਪਣੇ ਬਾਰੇ ਕੁਝ ਸ਼ਬਦ ਇੰਟਰੋਡਕਸ਼ਨ ਦੇ ਦੱਸਣ ਅਤੇ ਦੱਸਣ ਕਿ ਕਿਹੜੇ ਸੰਨ ਦੇ ਵਿੱਚ ਉਹਨਾਂ ਨੇ ਗਾਈਆਂ ਦਾ ਕੰਮ ਸ਼ੁਰੂ ਕੀਤਾ ਸੀ ਜੀ ਡੇਅਰੀ ਫਾਰਮਿੰਗ ਦਾ, ਅਤੇ ਅੱਜ ਉਹ ਕਿਸ ਲੈਵਲ ਤੇ ਪਹੁੰਚ ਚੁੱਕੇ ਹਨ ਜੀ।
ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਜੀ ਤੀਹ ਚਾਰ ਬਾਰਾਂ ਨੂੰ ਐਜੂਕੇਸ਼ਨ ਡਿਪਾਰਟਮੈਂਟ ਤੋਂ ਰਿਟਾਇਰਮੈਂਟ ਹੋਇਆ। ਮੈਂ ਇਨ ਸਰਵਿਸ ਹੀ ਮੈਂ ਆਪਦਾ ਸ਼ੈੱਡ ਤਿਆਰ ਕਰਤਾ ਸੀਗਾ। ਜਿੱਦਣ ਮੇਰੀ ਰਿਟਾਇਰਮੈਂਟ ਪਾਰਟੀ ਸੀਗੀ, ਉਹ ਮੇਰਾ ਪਹਿਲੇ ਹੀ ਮਥਿਆ ਹੋਇਆ ਸੀ ਵੀ ਮੈਂ ਮਤਲਬ ਡੇਅਰੀ ਫਾਰਮ ਕਰਨਾ ਮੈਨੂੰ, ਕਿਉਂਕਿ ਪਹਿਲਾਂ ਸ਼ੌਂਕ ਸੀ ਡੇਅਰੀ ਫਾਰਮ ਦਾ। ਜਿੱਦਣ ਮੇਰੀ ਰਿਟਾਇਰਮੈਂਟ ਪਾਰਟੀ, ਜਿਹੜੇ ਮੇਰੇ ਮੈਨੂੰ ਰਿਟਾਇਰਮੈਂਟ ਪਾਰਟੀ ਸਕੂਲ ਵਾਲਿਆਂ ਨੇ ਦਿੱਤੀ, ਉਹਨੂੰ ਬਾਅਦ ਮੈਂ ਆਪਣੇ ਘਰੇ ਸੱਦਿਆ ਤਾਂ ਉਹ ਸ਼ੈੱਡ ਦੇ ਹੇਠਾਂ ਮੈਂ ਪਾਰਟੀ ਕੀਤੀ। ਜਦੋਂ ਚਲੇ ਗਏ ਸਾਰੇ ਮੇਰੇ ਮਿੱਤਰ ਦੋਸਤ ਚਲੇ ਗਏ, ਉਸ ਤੋਂ ਬਾਅਦ ਮੈਂ ਜਦੀ ਉਹਦੇ ਵਿੱਚ ਗਾਈਆਂ ਗਾਵਾਂ ਬੰਨ੍ਹ ਲਈਆਂ ਤੇ ਗਾਵਾਂ ਬੰਨ੍ਹਣ ਤੋਂ ਬਾਅਦ ਮੈਂ ਆਪਦਾ ਕਾਰੋਬਾਰ ਸ਼ੁਰੂ ਕਰਤਾ। ਉਸ ਤੋਂ ਬਾਅਦ ਅਚਨਚੇਤ ਸਾਰੇ ਪਰਿਵਾਰ ਦਾ ਯੂ ਐਸ ਏ ਦਾ ਬਣ ਗਿਆ। ਮੈਨੂੰ ਤੇਰਾਂ ਦੇ ਵਿੱਚ ਹੀ, ਮਤਲਬ ਦੋ ਹਜ਼ਾਰ ਤੇਰਾਂ ਦੇ ਵਿੱਚ ਅਮਰੀਕਾ ਜਾਣਾ ਪੈ ਗਿਆ। ਮੈਂ ਉੱਥੇ ਸੱਤ ਸਾਲ ਲਾਏ। ਸੱਤ ਸਾਲ ਲਾ ਕੇ ਸਾਰਾ ਕੁਝ ਉਹਨਾਂ ਦਾ ਮਤਲਬ ਸਟੱਡੀ ਕੀਤਾ ਵੀ ਉੱਥੇ ਕੀ ਆ, ਕੀ ਕਰਦੇ ਨੇ ਲੋਕ, ਕਿਵੇਂ ਰਹਿੰਦੇ ਨੇ। ਜਿਹੜੇ ਜਿਹੜੇ ਲੋਕ ਉੱਥੇ ਰਹਿ ਰਹੇ ਨੇ, ਜਿਹੜਾ ਜ਼ਿਆਦਾ ਯੰਗ ਬਲੱਡ ਰਿਹਾ ਰਹਿ ਰਿਹਾ ਉੱਥੇ, ਤੁਹਾਨੂੰ ਆ ਕੇ ਉੱਥੋਂ ਕਾਰ ਵੀ ਦਿਖਾਉਣਗੇ, ਸੋਨੇ ਦੀਆਂ ਮੁੰਦਰੀਆਂ ਚੀਨੀਆਂ ਵੀ ਦਿਖਾਉਣਗੇ। ਉਹਨਾਂ ਨੂੰ ਕਿਤੇ ਇਹ ਪੁੱਛਿਓ ਵੀ ਜਿਹੜਾ ਤੁਸੀਂ ਉੱਥੇ ਕੰਮ ਕਰਦੇ ਹੋ, ਵੀ ਉਹ ਕੰਮ ਬਾਰੇ ਤਾਂ ਸਾਨੂੰ ਮੂਵੀ ਬਣਾ ਕੇ ਲਿਆਓ ਵੀ ਅਸੀਂ ਆਹ ਕੰਮ ਕਰਦੇ ਹਾਂ। ਉਹ ਕੰਮ ਤੁਸੀਂ ਜਿਹੜੀ ਉਹ ਨੌਕਰੀ ਕਰਦੇ ਹੋ, ਉਹਦਾ ਹਜ਼ਾਰ ਗੁਣ ਚੰਗਾ ਸਾਡਾ ਡੇਅਰੀ ਫਾਰਮ ਦਾ। ਅਸੀਂ ਇੱਥੇ ਨੌਕਰੀ ਨਹੀਂ ਕਰਦੇ, ਇੱਥੇ ਅਸੀਂ ਮਾਲਕੀ ਕਰਦੇ ਹਾਂ। ਨਾਲੇ ਮੇਰਾ ਹਾਲੇ ਡੇਅਰੀ ਫਾਰਮ ਕੋਈ ਬਾਹਲਾ ਇੰਪਰੂਵ ਨਹੀਂ ਹੋਇਆ, ਪਰ ਇੰਪਰੂਵ ਇੰਨਾ ਹੋਇਆ ਵੀ ਜਦੋਂ ਮੈਂ ਡੇਅਰੀ ਫਾਰਮ ਸ਼ੁਰੂ ਕੀਤਾ, ਜਦੋਂ ਕੋਈ ਵੀਹ ਲੀਟਰ ਵਾਲੀਆਂ ਗਈਆਂ ਸੀ। ਐਤਕੀ ਇੱਕ ਗਾਂ ਨੇ ਮੇਰੀ ਨੇ, ਸ਼ੈਵਰਲਟ ਦੀ ਵੱਛੀ ਗਾਂ ਸੀਗੀ, ਪਲੂਣ ਬੈੜੀ ਨੇ ਤਰਵੰਜਾ ਕਿਲੋ ਦੁੱਧ ਦਿੱਤਾ। ਮੈਂ ਇੰਨਾ ਖੁਸ਼ ਹਾਂ ਜਿਹਦਾ ਕੋਈ ਹਿਸਾਬ ਨਹੀਂ ਹੈਗਾ। ਤੇ ਬਾਕੀ ਪੈਸੇ ਵਾਲੀ ਗੱਲ ਜਿਹੜੀ ਕਰਦੇ, ਪੈਸੇ ਤਾਂ ਮੁੱਕਦੇ ਹੀ ਨਹੀਂ। ਹਰ ਦਸਾਂ ਦਿਨਾਂ ਬਾਅਦ ਤਨਖਾਹ, ਇੱਥੇ ਜਦੋਂ ਮੈਂ ਮਤਲਬ ਨੌਕਰੀ ਕਰਦਾ ਸੀ, ਮਹੀਨੇ ਬਾਅਦ ਤਨਖਾਹ ਮਿਲਦੀ ਸੀ, ਪੈਨਸ਼ਨ ਵੀ ਮਹੀਨੇ ਬਾਅਦ ਮਿਲਦੀ ਹੈ। ਇਹ ਤਾਂ ਹਰ ਦਸਾਂ ਦਿਨਾਂ ਬਾਅਦ ਤੁਹਾਨੂੰ ਮਤਲਬ ਤਨਖਾਹ ਮਿਲਦੀ ਹੈ। ਫਿਰ ਤੁਸੀਂ ਕਿੱਥੇ ਕਰਦੇ ਹੋ, ਕਿੱਥੇ ਕੁ ਲੈ ਗਏ ਡੇਅਰੀ ਫਾਰਮ ਨੂੰ, ਪੈਸੇ ਤਾਂ ਮੁੱਕਣ ਵਾਲੀ ਕੋਈ ਗੱਲ ਹੀ ਨਹੀਂ ਹੈਗੀ ਵੀ ਪੈਸੇ ਮੁੱਕਦੇ ਨੇ। ਹਰ ਦਸ ਦਸ ਦਿਨ ਕੀ ਹੁੰਦੇ ਨੇ, ਦਸ ਦਿਨ ਤਾਂ ਉੱਦਾਂ ਹੀ ਲੰਘ ਜਾਂਦੇ ਨੇ। ਤੇ ਕੋਈ ਗੱਲ ਨਹੀਂ, ਉਹਨਾਂ ਨੂੰ ਖੁਰਾਕ ਵੀ ਪੂਰੀ ਪਾ ਰਿਹਾ, ਦਾਣਾ ਵੀ ਪੂਰੀ ਪਾ ਰਿਹਾ, ਪੂਰਾ ਖੁਸ਼ ਹਾਂ ਮੈਂ। ਬਰੀਡਿੰਗ ਤੇ ਅਸੀਂ ਕੰਮ ਕਰ ਰਹੇ ਹਾਂ। ਅੱਗੇ ਜ਼ਿਆਦਾ ਅਸੀਂ ਵੀਹ ਲੀਟਰ ਵਾਲੀਆਂ ਗਾਈਆਂ ਤੇ ਕੰਮ ਕਰਦੇ ਸੀ, ਉਦੋਂ ਨਾਲੋਂ ਤਾਂ ਹੁਣ ਮਤਲਬ ਤੁਸੀਂ ਲਾ ਲਓ ਕਿੱਥੇ ਵੀਹ, ਕਿੱਥੇ ਤਰਵੰਜਾ।
ਵੀ ਉਸ ਗੱਲ ਤੋਂ ਤਾਂ ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ। ਮੈਨੂੰ ਲੱਗਦਾ ਸੀ ਬਹੁਤ ਛੇਤੀ, ਬਹੁਤ ਛੇਤੀ, ਮਤਲਬ ਬਹੁਤ ਬੁਲੰਦੀਆਂ ਛੂਹਾਂਗੇ। ਹੁਣ ਸਾਨੂੰ ਬਰੀਡ ਤੇ ਕੰਮ ਕਰਦਾ ਸੀ, ਬਰੀਡ ਤੇ ਥੋੜ੍ਹੇ ਕਰ ਲਓ, ਬਰੀਡ ਤੇ ਕੰਮ ਕਰੋ। ਇੱਕ ਬਰੀਡ ਵਾਲੀ ਗਾਂ ਦੂਜੇ ਚਾਰ ਗਾਵਾਂ ਦੇ ਬਰਾਬਰ ਦੁੱਧ ਨਹੀਂ ਸਾਂਭਣੀ, ਇੱਕ ਉਹਦਾ ਲਾਭ ਚਾਹੁੰਦਾ ਚਾਰ ਦਾ ਜੀ। ਇਸ ਕਰਕੇ ਮੈਨੂੰ ਪੂਰੀ ਤਸੱਲੀ ਆ। ਜਿਹੜੀ ਆਉਣ ਵਾਲੀ ਪੀੜ੍ਹੀ ਆ, ਉਹਨਾਂ ਨੂੰ ਕਹਿਣਾ ਮੈਂ ਵੀ ਆਪਦੇ ਘਰੇ ਕੰਮ ਕਰੋ, ਬਾਹਰ ਕੁਛ ਨਹੀਂ ਹੈਗਾ ਜਾ ਕੇ। ਮੈਂ ਸੱਤ ਸਾਲ ਦਾ ਮੇਰਾ ਆਪਦਾ ਤਜਰਬਾ, ਮੈਂ ਸੱਤ ਸਾਲ ਅਮਰੀਕਾ 'ਚ ਲਾਇਆ।
ਮੈਂ ਮਾਸਟਰ ਜੀ ਨੂੰ ਰਿਕੁਐਸਟ ਕਰੂੰਗਾ ਕਿ ਉਹ ਸਾਨੂੰ ਦੱਸਣ ਕਿ ਪਸ਼ੂ ਪਾਲਣ ਵਿਭਾਗ ਤੋਂ ਉਹਨਾਂ ਨੂੰ ਕੀ ਹੈਲਪ ਮਿਲੀ, ਕੀ ਸਪੋਰਟ ਮਿਲੀ ਅਤੇ ਕੀ ਹੋਰ ਫਾਰਮਰ ਵੀ ਇਹ ਸਪੋਰਟ ਨੂੰ ਅਵੇਲ ਕਰ ਸਕਦੇ ਨੇ।
ਜਿਹੜਾ ਜੀ ਪਸ਼ੂ ਪਾਲਣ ਵਿਭਾਗ ਹੈ, ਉਹ ਤਾਂ ਇੱਕ ਮਤਲਬ ਉਹਦੇ ਬਿਨਾਂ ਤਾਂ ਡੇਅਰੀ ਫਾਰਮ ਚੱਲ ਹੀ ਨਹੀਂ ਸਕਦਾ। ਉਹ ਜਿੰਦ ਜਾਨ ਹੈ, ਉਹ ਇੱਕ ਖਜ਼ਾਨਾ ਹੈ। ਜਦੋਂ ਅਸੀਂ ਉਹਨਾਂ ਨੂੰ ਬੁਲਾਉਂਦੇ ਆ, ਉਹ ਜਿੰਨੀ ਸਾਡੀ ਲੋੜ ਹੁੰਦੀ ਆ, ਆਪਦੇ ਖਜ਼ਾਨੇ ਚੋਂ ਮੁੱਠ ਭਰ ਕੇ ਸਾਨੂੰ ਜਦੀ ਦੇ ਦਿੰਦੇ ਨੇ, ਲਓ ਜੀ ਆਹ ਚੀਜ਼ ਆ। ਹੁਣੇ ਜਿਹੜੀ ਮੇਰੀ ਗਾਂ ਤਰਵੰਜਾ ਕਿਲੋ ਦੁੱਧ ਦਿੰਦੀ ਸੀ, ਉਹ ਬਹੁਤ ਵੀਕ ਹੋ ਗਈ। ਮੈਨੂੰ ਉਹਦੇ ਬਾਰੇ ਨਹੀਂ ਪਤਾ ਸੀ। ਮੈਂ ਟਾਈਮ ਦਾਣਾ ਤਾਂ ਉਹਨੂੰ ਪਾਉਂਦਾ ਸੀ, ਪਰ ਉਨੀ ਸੇਵਾ ਨਹੀਂ ਹੋਈ ਜਿੰਨੀ ਉਹ ਸਾਨੂੰ ਮਤਲਬ ਉਹਦੀ ਜੀਲਡ ਸੀਗੀ, ਜਿੰਨਾ ਸਾਨੂੰ ਦੁੱਧ ਦਿੱਤੀ ਉਨੀ ਸੇਵਾ ਨਹੀਂ ਹੋਈ, ਕਮਜ਼ੋਰ ਹੋ ਗਈ। ਹੁਣੇ ਮੈਨੂੰ ਉਹਨਾਂ ਨੇ ਦਵਾਈ ਲਿਖਤੀ, ਹੁਣੇ ਮੈਨੂੰ ਦਵਾਈ ਲਿਖਤੀ, ਦਵਾਈ ਉਹ ਮਤਲਬ ਮੈਂ ਲਿਆਉਣਾ, ਉਹ ਕਹਿੰਦੇ ਪੰਦਰਾਂ ਦਿਨਾਂ ਬਾਅਦ ਸਾਨੂੰ ਰਿਪੋਰਟ ਦਿਓ। ਇਦੋਂ ਪਿਛਲੇ ਸੂਏ ਜਿਹੜੇ ਮੇਰੇ ਕੋਲ ਗਾਵਾਂ ਸੀ, ਇਹਨਾਂ ਨੇ ਸੈਕਸੀਮਨ ਲਾਇਆ। ਮੇਰੇ ਕੋਲ ਚਾਰ ਵੱਛੀਆਂ ਖੜੀਆਂ ਨੇ ਸੈਕਸੀਮਨ, ਜਿਹਨਾਂ ਨੂੰ ਦਿਖਾਈਆਂ, ਬਹੁਤ ਰੂਹ ਖੁਸ਼ ਹੋ ਗਈ ਇਹਨਾਂ ਦੀ। ਇਹਨਾਂ ਨੇ ਸਾਨੂੰ ਸੀਮਨ ਦਿੱਤਾ, ਇਹਨਾਂ ਨੇ ਸਾਨੂੰ ਸਿਹਤ ਦਿੱਤੀ, ਸੇਵਾ ਮੈਂ ਕੀਤੀ। ਦੋਹਾਂ ਦੇ ਸਹਿਯੋਗ ਨਾਲ ਅਸੀਂ ਅੱਜ ਪੂਰੇ ਕਾਮਯਾਬ ਹਾਂ। ਉਹ ਮੇਰੀਆਂ ਵੱਛੀਆਂ ਜਿਹੜੀਆਂ ਖੜੀਆਂ ਨੇ, ਉਹਨਾਂ ਨੂੰ ਐਤਕੀ ਕਨਸੀਵ ਕਰਾਵਾਂਗੇ, ਵਰਲਡ ਵਾਈਡ ਦੇ ਕਰਾਵਾਂਗੇ ਜਾਂ ਕੁਛ ਹੋਰ ਵਧੀਆ ਤੋਂ ਮਤਲਬ ਮੇਲ ਕਰਾਵਾਂਗੇ। ਅਸੀਂ ਇਦੋਂ ਵੀ ਤਰੱਕੀ ਕਰਕੇ ਉਦੋਂ ਵਧੀਆ ਮਤਲਬ ਬੱਚੇ ਲਵਾਂਗੇ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ।
ਸਾਡੇ ਦਰਸ਼ਕਾਂ ਨੂੰ ਮਹਿਕਮੇ ਵੱਲੋਂ ਪ੍ਰਦਾਨ ਹੋਣ ਵਾਲੀਆਂ ਵੈਕਸੀਨੇਸ਼ਨ ਬਾਰੇ ਵੀ ਕੁਝ ਦੱਸਿਆ ਜਾਵੇ।
ਹਾਂਜੀ, ਵੈਕਸੀਨੇਸ਼ਨ ਦੀ ਜਿਹੜੀ ਗੱਲ ਕਰੀਏ ਜੀ, ਸਾਨੂੰ ਨਹੀਂ ਇੰਨਾ ਪਤਾ ਹੁੰਦਾ ਵੀ ਵੈਕਸੀਨੇਸ਼ਨ ਹੁਣ ਇਸ ਟਾਈਮ ਕਿਹੜੀ ਲੱਗਣੀ ਹੈ। ਜਿਵੇਂ ਕੋਈ ਬਰਸਾਤਾਂ ਦਾ ਮੌਸਮ ਆ ਗਿਆ, ਸਿੱਲ ਆ ਗਈ, ਸਾਨੂੰ ਨਹੀਂ ਪਤਾ ਲੱਗਣਾ ਕਿਹੜੇ ਵੇਲੇ ਕਿਹੜੀ ਵੈਕਸੀਨ ਲੱਗਣੀ ਹੈ। ਜਦੋਂ ਅਸੀਂ ਅਚਨਚੇਤ ਆਪਦੇ ਫਾਰਮ ਚੋਂ ਜਾਂ ਜਾ ਕੇ ਦੇਖਦੇ ਹਾਂ ਤਾਂ ਉਹ ਪਿੱਛੇ ਸਾਡੇ ਡਾਕਟਰ ਸਾਹਿਬ ਆਪਣੇ ਮੋਟਰਸਾਈਕਲ ਲੈ ਕੇ ਆ ਜਾਂਦੇ ਨੇ। ਅਸੀਂ ਕਿਹਾ ਆਓ ਜੀ ਡਾਕਟਰ ਸਾਹਿਬ, ਕਿਵੇਂ ਆਏ ਤੁਸੀਂ? ਉਹ ਕਹਿੰਦੇ ਜੀ ਅਸੀਂ ਵੈਕਸੀਨੇਸ਼ਨ ਕਰਨ ਆਏ ਹਾਂ। ਅਸੀਂ ਬੜਾ ਧੰਨਵਾਦ ਕਰਦੇ ਹਾਂ ਤੇ ਬੜੇ ਖੁਸ਼ ਹੁੰਦੇ ਹਾਂ। ਅਸੀਂ ਉਹ ਜਿਹਦੇ ਉਸੇ ਟਾਈਮ ਵੈਕਸੀਨੇਸ਼ਨ ਕਰਾ, ਸਾਨੂੰ ਨਹੀਂ ਪਤਾ, ਉਹ ਸਾਡੇ ਆਪ ਹੀ ਆਪਣੇ ਟਾਈਮ ਟੂ ਟਾਈਮ ਸਾਡੇ ਵੈਕਸੀਨੇਸ਼ਨ ਕਰਦੇ ਰਹਿੰਦੀ ਆ। ਜਿਵੇਂ ਸਾਡੀਆਂ ਵੱਛੀਆਂ ਸੀਗੀਆਂ ਐਤਕੀ ਜੀ, ਉਹ ਬਰੂਸੀਲੋਸਿਸ ਇੱਕ ਬਿਮਾਰੀ ਹੈ, ਉਹ ਜਦੋਂ ਮਤਲਬ ਸਾਲ ਤੋਂ ਘੱਟ ਘੱਟਦੀ ਉਹ ਸਾਡੇ ਆਈ, ਕਹਿੰਦੀ ਬਰੂਸੀਲੋਸਿਸ ਦੇ ਤੁਹਾਡੇ ਲਗਾਉਣੀ ਹੈ ਵੈਕਸੀਨੇਸ਼ਨ। ਅਸੀਂ ਕਿਹਾ ਕਿਉਂ ਨਹੀਂ ਜੀ, ਨਾਲੇ ਵੈਕਸੀਨੇਸ਼ਨ ਲਾਈ, ਨਾਲੇ ਫ੍ਰੀ ਲਾਈ, ਹੋਰ ਅਸੀਂ ਉਹਤੇ ਉਹਨਾਂ ਤੋਂ ਕੀ ਲੈਣਾ। ਆਉਣ ਵਾਲੇ ਸਮੇਂ ਦੇ ਵਿੱਚ ਉਹ ਵੱਛੀਆਂ ਸਾਡੀਆਂ ਜਿਹੜੀ ਗਾਵਾਂ ਬਣੀਆਂ, ਬੱਚਾ ਨਹੀਂ ਸਿੱਟਣਗੀਆਂ, ਸਾਡੇ ਫਾਰਮ ਦੇ ਵਿੱਚ ਬਰੂਸੀਲੋਸਿਸ ਫੈਲੂ ਨਹੀਂ ਹੈਗੀ। ਇਸ ਲਈ ਇਹਨਾਂ ਦੇ ਅਸੀਂ ਕੋਟਨ ਕੋਟਨ ਧੰਨਵਾਦ ਆ। ਕੋਈ ਮੂੰਹ ਖੁਰਦੀ ਆ, ਕੋਈ ਹੋਰ ਆ, ਜਦੇ ਜਾਂਦੀ। ਕਈ ਵਾਰ ਤਾਂ ਇਹ ਹੁੰਦਾ ਵੀ ਸਾਡੇ ਬਿਨਾਂ ਬੁਲਾਈ ਆਪ ਆ ਜਾਂਦੇ ਨੇ। ਇਸ ਲਈ ਇਹਨਾਂ ਦਾ ਪਸ਼ੂ ਪਾਲਣ ਵਿਭਾਗ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ।
ਬਹੁਤ ਬਹੁਤ ਧੰਨਵਾਦ ਮਾਸਟਰ ਜੀ।
Thank you ਜੀ।